ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਮੈਂ ਬਈ ਇਹ ਸਪੈਸ਼ਲੀ ਵੀਡੀਓ ਤਾਂ ਉਹਨਾਂ ਵੀਰਾਂ ਭੈਣਾਂ ਵਾਸਤੇ ਬਣਾਉਣ ਲੱਗਿਆ ਜਿਹੜੇ ਮੰਨ ਲਓ Canada ਤੋਂ ਅਮਰੀਕਾ ਆਉਂਦੇ ਹੈਗੇ ਅੱਜ ਦੇ ਟਾਈਮ। ਹੁਣ ਜਿਵੇਂ ਅਮਰੀਕਾ 'ਚ ਅਸੀਂ ਇੱਥੇ ਅਮਰੀਕਾ ਜਾਵਾਂ ਅਤੇ ਬਹੁਤ ਵੀਡੀਓ ਦੇਖਦੇ ਆ ਨਾ ਔਨਲਾਈਨ ਸੋਸ਼ਲ ਮੀਡੀਆ 'ਤੇ ਵੀ ਜੀ ਆਪਣਾ Canada ਤੋਂ ਅਮਰੀਕਾ ਨੂੰ ਆਇਆ, ਮੌਂਟਰੀਅਲ ਤੋਂ ਨਿਊਯਾਰਕ ਆਪਣਾ ਵੀ ਸੇਫ ਗੇਮ ਆ ਹੈ ਨਾ। ਅਤੇ ਬਹੁਤ ਹੀ ਵੀਡੀਓ ਦੇਖਦੇ ਆ। ਚਲੋ ਕਿਸੇ ਬੰਦੇ ਦਾ ਨਾਂ ਵੀ ਲੈਂਦੇ ਹੁੰਦੇ ਵੀ ਜਿਹਦੇ ਰਾਹੀਂ ਉਹ ਆਉਂਦੇ ਹੈਗੇ, ਕੰਮ ਕਰਦੇ ਹੈਗੇ ਹੈ ਨਾ, ਮੁੰਡੇ ਕਰਾਉਂਦੇ ਹੈਗੇ ਅਤੇ ਸੇਫ ਇੱਧਰ ਆਉਂਦੇ ਹੈਗੇ। ਪਰ ਬਈ ਐਂ ਦੱਸੋ ਤੁਸੀਂ ਵੀ ਹੈ ਨਾ, ਮੇਨ ਪਹਿਲਾਂ ਇਹ ਦੇਖੋ ਵੀ ਤੁਸੀਂ ਆਉਣਾ ਕਾਹਦੇ ਵਾਸਤੇ, ਵੀ ਇੱਥੇ ਕੰਮ ਕਰਨ ਵਾਸਤੇ ਆਉਣਾ ਇਕੱਲਾ, ਜਾਂ ਤੁਸੀਂ ਆਪਣਾ ਫਿਊਚਰ ਵੀ ਦੇਖਦੇ ਹੋ ਵੀ ਇੱਥੇ ਪੱਕੇ ਵਗੈਰਾ ਹੋਣਾ ਹੈ ਨਾ ਤੁਸੀਂ। ਕਿਉਂਕਿ ਅਸੀਂ ਤੁਸੀਂ ਵੀਡੀਓ ਵਗੈਰਾ ਦੇਖੀਆਂ ਹੋਣਗੀਆਂ ਹੈ ਨਾ, ਅਤੇ ਹੋਰ ਵੀ ਬਥੇਰੇ ਵੀਰਾਂ ਨੇ ਪਾਈਆਂ ਨੇ ਇਹ ਮੁੱਦੇ 'ਤੇ ਵੀਡੀਓ ਵੀ ਪਾਈਆਂ ਹੋਈਆਂ ਨੇ, ਅਤੇ ਨਿਊਜ਼ ਵਗੈਰਾ 'ਚ ਬਥੇਰੇ ਵਕੀਲ ਬਥੇਰੇ ਦੱਸਦੇ ਹੈਗੇ ਵੀ ਬਾਈ ਅਮਰੀਕਾ ਇੱਦਾਂ ਨਾ ਟੱਪੋ। ਜਿਹੜੇ ਵੀਰ Canada ਵਾਲੇ ਹੈਗੇ, ਜੇ ਤੁਸੀਂ Canada 'ਚ ਸਟੂਡੈਂਟ ਸਟੂਡੈਂਟ ਵੀਜ਼ੇ 'ਤੇ ਆਏ ਹੋਏ ਹੋ ਤਾਂ ਬਾਈ ਨਾ ਆਓ ਹੈ ਨਾ, ਇੱਧਰ ਨਾ ਆਓ ਬਾਈ। ਪਹਿਲਾਂ ਉੱਥੇ ਦੇਖੋ, ਆਪਣਾ ਕੇਸ ਲਾਓ ਵਗੈਰਾ ਜੋ ਵੀ, ਆਪਣਾ ਕਿਸੇ ਵਕੀਲ ਦੀ ਚੰਗੀ ਸਲਾਹ ਲਓ, ਪੱਕੇ ਹੋਣਾ ਵੀ ਕਿੱਦਾਂ ਪੱਕੇ ਹੋਣਾ ਗਾ ਹੈ ਨਾ। ਸਟੱਡੀ ਵਗੈਰਾ ਆਪਣੀ ਕੰਪਲੀਟ ਕਰੋ। ਜੇ ਤੁਹਾਨੂੰ ਆਇਆ ਵੀ ਉੱਥੇ ਕੰਮ ਨਹੀਂ ਮਿਲਦਾ, ਜਿਹਦੇ ਟਾਈਮ ਅਮਰੀਕਾ ਆਉਂਗੇ, ਅਮਰੀਕਾ ਜਾਂਦਿਆਂ ਨੂੰ ਕੰਮ ਮਿਲ ਜੂ। ਬਾਈ ਕੰਮ ਇੱਥੇ ਵੀ ਨਹੀਂ ਹੈਗਾ, ਅਮਰੀਕਾ 'ਚ ਵੀ ਇਸ ਵਕਤ ਕੰਮ ਨਹੀਂ ਹੈਗਾ। ਅਮਰੀਕਾ 'ਚ ਵੀ ਵੀਰੇ ਇਸ ਵਕਤ ਕੰਮ ਨਹੀਂ ਹੈਗਾ ਜਮੀ ਹੈ ਨਾ। ਮੁੰਡੇ ਪੰਜ ਛੇ ਮਹੀਨਿਆਂ ਦੇ, ਕੋਈ ਪੰਜ ਮਹੀਨਿਆਂ ਦਾ, ਕੋਈ ਛੇ ਮਹੀਨਿਆਂ ਦਾ, ਕੋਈ ਚਾਰ ਮਹੀਨਿਆਂ ਦਾ ਵਿਹਲੇ ਬੈਠੇ ਹੈਗੇ ਇੱਥੇ। ਇੱਥੇ ਵੀ ਨਹੀਂ ਕੰਮ ਮਿਲਦੇ ਹੈ ਨਾ। ਜੇ ਕਿਸੇ ਨੂੰ ਆਇਆ ਹੈਗਾ ਵੀ ਇੱਥੇ ਅਮਰੀਕਾ ਆਉਂਦੇ ਨੂੰ ਕੰਮ ਮਿਲ ਜੂਗਾ, ਨਾ ਬਾਈ ਇੱਥੇ ਕੰਮ ਮਿਲੇ। ਅਤੇ ਕੰਮ ਦਾ ਵੀ ਚਲੋ ਛੱਡੋ ਹੈ ਨਾ, ਮੇਨ ਗੱਲ ਬਾਈ ਹੁੰਦੀ ਹੈਗੀ ਪੱਕੇ ਹੋਣ ਦੀ। ਜੇ ਤੁਹਾਡਾ ਇੱਥੇ ਫਿਊਚਰ ਹੀ ਨਹੀਂ ਬਣੂ ਆ ਕੇ ਅਤੇ ਤੁਸੀਂ ਇੱਥੇ ਪੱਕੇ ਨਹੀਂ ਹੋਣੇ, ਅਤੇ ਫਿਰ ਬਾਈ ਤੁਸੀਂ ਕੀ ਕਰੋਗੇ? ਇਕੱਲਾ ਕੰਮ ਵੀ ਕਿੰਨੇ ਕੁ ਸਾਲ ਕਰ ਲਓਗੇ? ਦੋ ਸਾਲ, ਚਾਰ ਸਾਲ, ਪੰਜ ਸਾਲ। ਇੰਡੀਆ ਤੁਸੀਂ ਜਾ ਨਹੀਂ ਸਕਦੇ ਹੈ ਨਾ। ਪੰਜ ਸਾਲ, ਛੇ ਸਾਲ ਕੰਮ ਕਰ ਲਓਗੇ ਅਤੇ ਬਾਈ ਔਖਾ ਹੋ ਜਾਂਦਾ ਤੁਹਾਨੂੰ ਹੈ ਨਾ, ਬਹੁਤ ਜ਼ਿਆਦਾ ਬਾਅਦ 'ਚ ਪ੍ਰੋਬਲਮ ਆਉਂਦੀ ਹੈਗੀ। ਤਾਂ ਕਰਕੇ ਵੀਰ ਬਣ ਕੇ ਸਾਰੇ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਹੈ, ਜਿਹੜੇ ਬਾਰਡਰ ਕ੍ਰੋਸ ਕਰਦੇ ਪਏ ਹੈਗੇ, ਅਮਰੀਕਾ ਆਉਂਦੇ ਪਿਆ, ਇਹਨਾਂ ਦੀ ਸੰਧੀ ਹੋਈ ਹੋਈ ਹੈਗੀ ਬਾਈ ਅਮਰੀਕਾ ਨੂੰ ਨਾ ਆਓ ਯਾਰ, ਤੁਸੀਂ ਪੱਕੇ ਨਹੀਂ ਹੋਣੇ ਇੱਥੇ। ਜਦੋਂ ਵੀ ਤੁਹਾਡੀ ਮੰਨ ਲਓ ਵਰਕ ਪਰਮਿਟ ਤੁਹਾਨੂੰ ਇਹਨਾਂ ਨੇ ਦੇ ਤਾ, ਜਦੋਂ ਤੁਹਾਡੀ ਤਰੀਕ ਵਗੈਰਾ ਪੈ ਗਈ ਅਤੇ ਤੁਹਾਨੂੰ ਇਹਨਾਂ ਨੇ ਬਾਈ ਡਿਪੋਰਟ ਕਰ ਦੇਣਾ।
ਉਹ ਬਾਈ ਹੁਣ ਜਿੰਨੇ ਵੀ ਮੁੰਡੇ ਆਉਂਦੇ ਹੈਗੇ, ਭੈਣ ਭਾਈ ਆਉਂਦੇ ਆ, ਪੁੱਛਦੇ ਆ ਕਿਸੇ ਤੋਂ, ਕੋਈ ਕਹਿੰਦਾ ਬਾਈ ਅਸੀਂ ਪੰਜ ਸੌ ਹੀ ਦਿੱਤਾ, ਕੋਈ ਕਹਿੰਦਾ ਹਜ਼ਾਰ, ਕੋਈ ਕਹਿੰਦਾ ਦੋ ਹਜ਼ਾਰ, ਕੋਈ ਪੰਜ ਹਜ਼ਾਰ ਵੀ ਕਿਸੇ ਨੇ ਦਿੱਤਾ ਵੀ ਅਸੀਂ ਸੇਫ ਅਮਰੀਕਾ ਲੰਘ ਜਾਈਏ। ਜੇ ਬਾਈ ਤੁਸੀਂ ਆਉਣਾ ਹੀ ਆ ਤਾਂ ਥੋੜ੍ਹਾ ਚਿਰ ਹਜੇ ਵੇਟ ਕਰ ਲਓ ਯਾਰ ਹੈ ਨਾ। ਵੋਟਾਂ ਆਉਣ ਵਾਲੀਆਂ ਨੇ ਦੋ ਤਿੰਨ ਮਹੀਨਿਆਂ ਤੱਕ, ਵੋਟਾਂ ਤੱਕ ਦੇਖ ਲਓ ਵੀ ਕੀ ਹੈ ਨਾ, ਕਿਹੜੀ ਸਰਕਾਰ ਆਉਂਦੀ ਹੈਗੀ। ਕਿਉਂਕਿ ਜੇ ਟਰੰਪ ਆ ਗਿਆ, ਇਹਨੇ ਸਾਰਿਆਂ ਤੋਂ ਪਹਿਲਾਂ ਮੈਨੂੰ ਲੱਗਦਾ Canada ਵਾਲਿਆਂ ਨੂੰ ਹੀ ਵਾਪਸ ਉਹ ਕਰਨਾ। ਜਦੋਂ ਵੀ ਬਾਈ ਤੁਹਾਡੀ ਤਰੀਕ ਵਗੈਰਾ ਪੈਣੀ ਆ, ਇਹਨਾਂ ਨੇ ਤੁਹਾਨੂੰ ਡਿਪੋਰਟ ਕਰ ਦੇਣਾ ਵੀਰੇ। ਨਾਲੇ ਤੁਸੀਂ ਇੰਡੀਆ ਤੋਂ ਪੈਸੇ ਲਾ ਕੇ ਆਏ ਹੋ ਅਤੇ ਨਾਲੇ ਇੱਧਰ ਆਉਣ ਦੇ ਪੈਸੇ ਲਾਉਣੇ ਹੋ ਹੈ ਨਾ।
Canada ਤੋਂ ਅਮਰੀਕਾ। ਮੇਰੀ ਤਾਂ ਬੇਨਤੀ ਇਹੀ ਆ ਵੀ ਭਰਾਵੋ, ਆਪਣਾ ਖਰਚਾ ਨਾ ਵਾਧੂ ਕਰ ਲਓ, ਥੋੜ੍ਹਾ ਚਿਰ ਹਜੇ ਹੋਰ ਵੇਟ ਕਰ ਲਓ, ਨਾਲੇ ਕੰਮ ਦੀ ਸਿਚੁਏਸ਼ਨ ਲੋਟ ਹੋ ਜੂਗੀ, ਮਾਹੌਲ ਥੋੜ੍ਹਾ ਜਿਹਾ ਠੀਕ ਹੋ ਜੂਗਾ। ਬਾਕੀ ਜਦੋਂ ਕੰਮ ਕਾਰ ਠੀਕ ਹੋ ਗਏ, ਤੁਹਾਨੂੰ ਪਤਾ ਅਮਰੀਕਾ 'ਚ ਕੰਮ ਬਥੇਰਾ ਹੁੰਦਾ ਗਾ ਨਾ, ਕੋਈ ਕਮੀ ਨਹੀਂ ਇੱਥੇ ਹੈਗੀ, ਪੈਸਾ ਬਹੁਤ ਬਣਦਾ ਗਾ, ਕੈਨੇਡਾ ਦੇ ਮੁਕਾਬਲੇ ਜ਼ਿਆਦਾ ਹੀ ਬਣਦਾ ਇੱਥੇ। ਪਰ ਬਈ ਆਏਂ ਆ ਵੀ ਜੇ ਕੈਨੇਡਾ ਤੋਂ ਤੁਸੀਂ ਆਉਂਦੇ ਹੋ, ਇਹਨਾਂ ਦੀ ਸੰਧੀ ਹੋਈ ਹੋਈ ਆ ਹੈ ਨਾ, ਤੁਹਾਨੂੰ ਡਿਪੋਰਟ ਕਰ ਦੇਣਗੇ। ਸਿਰਫ ਇਸੇ ਕਰਕੇ ਮੈਂ ਵੀਡੀਓ ਬਣਾਉਣ ਲੱਗਾ। ਨਹੀਂ ਸਾਨੂੰ ਕੀ ਆ ਨਾ, ਬਥੇਰੀ ਇੱਥੇ ਕੈਨੇਡਾ ਵਾਂਗੂ ਇੱਥੇ ਬਥੇਰੀ ਜਗ੍ਹਾ ਖਾਲੀ ਪਈ ਆ, ਅਸੀਂ ਵੀ ਰਹੀ ਜਾਂਦੇ, ਤੁਸੀਂ ਰਹੀ ਜਾਓਗੇ, ਵੀ ਤੁਹਾਡਾ ਫਿਊਚਰ ਨਾ ਖਰਾਬ ਹੋ ਜੇ ਹੈ ਨਾ ਕਿਤੇ। ਵੀ ਜੋ ਵੀ ਸਟੈਪ ਲੈਣਾ ਬਾਈ, ਆਪਣੇ ਫਿਊਚਰ ਨੂੰ ਧਿਆਨ 'ਚ ਰੱਖ ਕੇ, ਲੌਂਗ ਟਰਮ ਦਾ ਸੋਚ ਕੇ ਹੈ ਨਾ, ਵੀ ਤੁਸੀਂ ਉੱਥੇ ਇਕੱਲਾ ਕੰਮ ਕਰਨ ਨਹੀਂ ਜਾਣਾ, ਇਕੱਲੀਆਂ ਦਿਹਾੜੀਆਂ ਕਰਨ ਨਹੀਂ ਜਾਣਾ ਆਪਾਂ, ਅਤੇ ਉੱਥੇ ਪੱਕੇ ਵੀ ਹੋਣਾ। ਬਾਕੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜੋ ਵੀ ਡਿਸੀਜਨ ਲੈਣਾ ਬਾਈ, ਧਿਆਨ ਨਾਲ ਲੈਣਾ ਹੈ ਨਾ, ਆਪਣੇ ਭਵਿੱਖ ਬਾਰੇ ਸੋਚ ਕੇ। ਬਾਕੀ ਪਰਮਾਤਮਾ ਆਪ ਨੂੰ ਅਤੇ ਆਪਣੇ ਪਰਿਵਾਰ 'ਤੇ ਹਮੇਸ਼ਾ ਕਿਰਪਾ ਰੱਖੇ। ਧੰਨਵਾਦ।